ਦੋਸਤੋ, ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, ਜਨਰਲ ਸਕੱਤਰ ਸਿਆਸੀ wing, All India Mazhabi Sikh Welfare Association registered. ਅੱਜ ਅਸੀਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਰੀਦਕੋਟ ਵਿਖੇ ਪਹੁੰਚੇ ਹਾਂ ਔਰ ਇੱਥੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਦੋ ਸਟੈਚੂ ਲੱਗੇ ਹੈ। ਇੱਕ ਇੱਧਰ ਆ ਖੱਬੇ ਹੱਥ ਆ, ਦੂਜਾ ਜਿੱਥੇ ਡਿਪਟੀ ਕਮਿਸ਼ਨਰ ਸਾਹਿਬ ਪੌੜੀਆਂ ਚੜ੍ਹਦੇ ਆ ਉੱਥੇ ਇੱਕ ਲੱਗਾ ਹੋਇਆ। ਔਰ ਇਹ ਸਟੈਚੂ ਆ ਜਿਹੜੇ, ਅਸੀਂ ਇਹਨਾਂ ਦੀ ਵੱਖ-ਵੱਖ ਸਮੇਂ ਅ, ਸਫਾਈ ਕਰਦੇ ਆ, ਹਾਰ ਪਾ ਕੇ ਜਾਂਦੇ ਆ ਦੀਵਾਲੀ ਤੇ, ਛੇ ਦਸੰਬਰ ਨੂੰ ਤੇ ਚੌਦਾਂ ਅਪ੍ਰੈਲ ਨੂੰ। ਪਰ ਦੇਖਣ ਵਾਲੀ ਗੱਲ ਹੈ ਕਿ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸਾਰੇ ਭਾਰਤ ਵਿੱਚ ਹੈ, ਖਾਸ ਕਰਕੇ ਡਿਪਟੀ ਕਮਿਸ਼ਨਰ ਫਰੀਦਕੋਟ ਨੇ ਕਦੇ ਇਹਨਾਂ ਦੀ ਸਫਾਈ ਨਹੀਂ ਕਰਾਈ। ਔਰ ਉਹਦੇ ਨਾਲ ਨਾਲ ਇਹ ਸਤੰਭ ਜੋ ਬਣਿਆ ਹੋਇਆ ਮਹਾਰਾਜਾ ਅਸ਼ੋਕ ਦਾ, ਇਹ ਮੌਰੀਆ ਸਾਮਰਾਜ ਦੇ ਤੀਜੇ ਮਹਾਰਾਜੇ ਅਸ਼ੋਕ ਨੇ ਜਦੋਂ ਕਲਿੰਗਾ ਦਾ ਯੁੱਧ ਲੜਨ ਤੋਂ ਬਾਅਦ ਇੱਕ ਸ਼ਾਂਤੀ ਦਾ ਪ੍ਰਤੀਕ ਬਣੇ ਉਹ, ਉਹਨਾਂ ਨੇ ਯੂਪੀ ਦੇ ਵਿੱਚ ਸਾਰਨਾਥ ਸ਼ਹਿਰ ਦੇ ਵਿੱਚ ਇੱਕ ਪੰਤਾਲੀ ਫੁੱਟ ਉੱਚਾ ਇਹ ਅਸ਼ੋਕ ਸਤੰਭ ਬਣਾਇਆ ਔਰ ਇਹਦੇ ਇੱਕ ਪਾਸੇ ਹਾਥੀ, ਇੱਕ ਪਾਸੇ ਬਲਦ, ਸ਼ੇਰ ਆ ਤੇ ਇੱਕ ਪਾਸੇ ਘੋੜੇ ਦੀ, ਇਹ ਚਾਰ ਮੂਰਤੀਆਂ ਇਹਦੇ ਥੱਲੇ ਜਿਹੜੀਆਂ ਬੇਸ ਤੇ ਲੱਗੀਆਂ। ਅਸ਼ੋਕ ਚੱਕਰ ਲੱਗਾ ਜਿਹਦੀਆਂ ਚੌਵੀ ਲਾਈਨਾਂ ਸਾਨੂੰ ਇਹ ਪ੍ਰੇਰਿਤ ਕਰਦੀਆਂ ਕਿ ਅਸੀਂ ਚੌਵੀ ਘੰਟੇ ਕੰਮ ਕਰੀਏ। ਉੱਪਰ ਚਾਰ ਸ਼ੇਰ ਢੂਈ ਜੋੜ ਕੇ ਬੈਠੇ ਐ, ਜਿਨ੍ਹਾਂ ਦਾ ਇਹ ਪ੍ਰਤੀਕ ਹੈ ਕਿ ਇਹ ਚਾਰ ਸ਼ੇਰ ਸ਼ਾਂਤੀ ਦੇ ਪ੍ਰਤੀਕ ਹੈ। ਸੋ ਦੱਸਣਾ ਇਹ ਬਣਦਾ ਹੈ ਕਿ ਸਾਰੇ ਭਾਰਤ ਦੇ ਵਿੱਚ ਅਜਿਹੇ ਸਟੈਚੂ ਲੱਖਾਂ ਦੀ ਗਿਣਤੀ ਵਿੱਚ ਹੋਣੇ ਆ, ਪਰ ਇਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ। ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਇਹਨਾਂ ਦੇ ਰੰਗ ਉਤਰ ਗਏ, ਪ੍ਰਸ਼ਾਸਨ ਇਹਨਾਂ ਨੂੰ ਕਦੇ ਰੰਗ ਨਹੀਂ ਕਰਾਉਂਦਾ। ਨਾ ਤਾਂ ਪੰਜਾਬ ਸਰਕਾਰ ਦਾ ਇੱਧਰ ਕੋਈ ਧਿਆਨ ਹੈ, ਧਿਆਨ ਤਾਂ ਸਾਡੇ ਬਿਊਰੋਕਰੈਟਸ ਨੇ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰਾਂ ਨੇ ਰੱਖਣਾ ਸੀ ਔਰ ਉਹਨਾਂ ਨੇ ਕਦੇ ਇਸ ਅਸ਼ੋਕ ਸਤੰਭ ਵੱਲ ਧਿਆਨ ਨਹੀਂ ਦਿੱਤਾ ਕਿ ਸਾਨੂੰ ਇਹਦੇ ਤੇ ਕੋਈ ਰੰਗ ਰੋਗਨ ਕਰਾਉਣਾ ਚਾਹੀਦਾ।
ਦੂਜੇ ਪਾਸੇ ਡਾਕਟਰ ਭੀਮ ਭੀਮ ਰਾਓ ਅੰਬੇਦਕਰ ਸਾਹਿਬ, ਜੋ ਕਿ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਆਜ਼ਾਦ ਭਾਰਤ ਦਾ ਸੰਵਿਧਾਨ ਲਿਖਿਆ, ਇਹਨਾਂ ਦੇ ਸਟੈਚੂ ਵੀ ਚਾਰ ਪੰਜ ਫੁੱਟ ਤੋਂ ਵੱਧ ਨਹੀਂ ਲਾਏ ਗਏ ਸਾਰੇ ਭਾਰਤ 'ਚ। ਅਸੀਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜੇ ਸਟੈਚੂ ਲਾਇਆ ਜਾਵੇ, ਭਵਿੱਖ 'ਚ ਤੀਹ ਫੁੱਟ ਉੱਚਾ ਲਾਇਆ ਜਾਵੇ, ਤਾਂ ਜੋ ਸਾਡੇ ਬੱਚੇ, ਵਿਸ਼ੇਸ਼ ਕਰਕੇ ਸਾਡੇ ਦਲਿਤ ਸਮਾਜ ਦੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਇਹ ਮਹਿਸੂਸ ਕਰਨ ਕਿ ਵਾਕਈ ਉਹ ਐਡੇ ਆਦਮ ਕੱਦ ਬੁੱਤ ਦਾ ਬੰਦਾ ਸੀ, ਜਿਨੇ ਆਜ਼ਾਦ ਭਾਰਤ ਤੋਂ ਪਹਿਲਾਂ, ਜਦੋਂ ਕਿ ਪੜ੍ਹਨ ਦਾ ਵੀ ਮੌਕਾ ਨਹੀਂ ਸੀ, ਇੰਨੇ ਸੰਘਰਸ਼ਾਂ ਦੇ ਵਿੱਚ ਪੜ੍ਹ ਕੇ ਆਜ਼ਾਦ ਭਾਰਤ ਦਾ ਸੰਵਿਧਾਨ ਲਿਖਿਆ ਔਰ ਬੀਬੀਆਂ ਨੂੰ ਖਾਸ ਕਰਕੇ ਵਿਸ਼ੇਸ਼ ਅਧਿਕਾਰ ਦਿੱਤੇ। ਅੱਜ ਸਾਡੀਆਂ ਬੀਬੀਆਂ, ਜਿਹੜੀਆਂ ਕਿ ਪਹਿਲਾਂ ਮਨੂ ਸਮ੍ਰਿਤੀ ਕਾਰਨ ਪੜ੍ਹਨ ਦਾ ਅਧਿਕਾਰ ਨਹੀਂ ਸੀ, ਕੋਈ ਸਮਾਜਿਕ ਜਥੇਬੰਦੀਆਂ 'ਚ ਜਾਣ ਦਾ ਅਧਿਕਾਰ ਨਹੀਂ ਸੀ, ਅੱਜ ਸਾਡੀਆਂ ਬੀਬੀਆਂ ਰਾਸ਼ਟਰਪਤੀ ਬਣੀਆਂ, ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੈ। ਸੋ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਔਰ ਵਿਸ਼ੇਸ਼ ਕਰਕੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਟੈਚੂ ਲੱਗੇ ਹੈ, ਭਾਵੇਂ ਕਿ ਉਹ ਐਸਡੀਐਮ ਦਫ਼ਤਰ ਦੇ ਨੇੜੇ ਆ, ਭਲਾ ਉਹ ਡਿਪਟੀ ਕਮਿਸ਼ਨਰਾਂ ਦੇ ਦਫ਼ਤਰ ਦੇ ਨੇੜੇ ਆ, ਇਹਨਾਂ ਨੂੰ ਪ੍ਰੋਪਰ ਸਫਾਈ ਕੀਤੀ ਜਾਵੇ ਔਰ ਇਹਨਾਂ ਦਾ ਰੰਗ ਰੋਗਨ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਸਾਡੇ ਇਹ ਬੜੇ ਇੰਪੋਰਟੈਂਟ ਸਤੰਭ ਹੈ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਵੀ, ਜਿਨ੍ਹਾਂ ਨੇ ਸਾਰੇ ਭਾਰਤੀਆਂ ਲਈ ਸੰਵਿਧਾਨ ਦੇ ਵਿੱਚ ਬਰਾਬਰ ਦੇ ਅਧਿਕਾਰ ਰੱਖੇ ਆ। ਔਰ ਇਹ ਮਹਾਰਾਜਾ ਅਸ਼ੋਕ ਦੀ ਜੋ ਨਿਸ਼ਾਨੀ ਹੈ, ਸਾਡੇ ਪੁਲਿਸ ਅਫਸਰ, ਸਾਡੇ ਆਰਮੀ ਦੇ ਅਫਸਰ, ਵੱਡੇ ਵੱਡੇ ਅਫਸਰ ਜਿਨ੍ਹਾਂ ਦੀ ਪੱਗਾਂ ਤੇ ਵੀ ਇਹਨਾਂ ਦੇ ਬੈਚ ਲੱਗਦੇ ਐ ਔਰ ਉਹਨਾਂ ਦੇ ਮੋਢਿਆਂ ਤੇ ਜਦੋਂ ਅਸ਼ੋਕਾ ਲੱਗਦਾ, ਬੜਾ ਮਾਣ ਮਹਿਸੂਸ ਕਰਦੇ ਐ। ਸੋ ਇੱਧਰ ਵੀ ਧਿਆਨ ਦਿੱਤਾ ਜਾਵੇ।